ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਾਡੇ punjabi kahaniya ਚੈਨਲ ਵਿੱਚ ਸਵਾਗਤ ਹੈ ਜੀ। ਜੇਕਰ ਤੁਹਾਨੂੰ ਇਹ ਸਾਡੀਆਂ ਕਹਾਣੀਆਂ ਵਧੀਆ ਲੱਗਣ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਤੁਹਾਡੇ ਲਈ ਇਸੇ ਤਰ੍ਹਾਂ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਹਾਜ਼ਰ ਹੋਵਾਂਗੇ। ਤੇ ਆਓ ਜੀ, ਅੱਜ ਅਸੀਂ ਤੁਹਾਡੇ ਲਈ ਇੱਕ ਹੋਰ ਨਵੀਂ ਪੰਜਾਬੀ ਕਹਾਣੀ ਲੈ ਕੇ ਹਾਜ਼ਰ ਆਏ ਹਾਂ। ਜੇਕਰ ਤੁਹਾਨੂੰ ਸਾਡੀ ਇਹ ਕਹਾਣੀ ਵੀ ਵਧੀਆ ਲੱਗੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਜ਼ਰੂਰ ਦੇਣਾ। ਤੇ ਆਓ ਜੀ, ਸ਼ੁਰੂ ਕਰਦੇ ਹਾਂ ਅੱਜ ਦੀ ਇਹ ਕਹਾਣੀ। ਪਿੰਡ ਚੰਦਨਪੁਰ ਵਿੱਚ ਰਹਿਣ ਵਾਲੀ ਇੱਕ ਛੋਟੀ ਕੁੜੀ ਸੀ, ਜਿਸ ਦਾ ਨਾਮ ਸੀ ਮੀਰਾ। ਮੀਰਾ ਦੀ ਉਮਰ ਸਿਰਫ 12 ਸਾਲ ਦੀ ਸੀ, ਪਰ ਉਹ ਬਹੁਤ ਹੀ ਚੁਸਤ ਅਤੇ ਸਮਝਦਾਰ ਸੀ। ਉਹ ਆਪਣੇ ਦਾਦੀ ਨਾਲ ਰਹਿੰਦੀ ਸੀ। ਮੀਰਾ ਦੇ ਮਾਤਾ-ਪਿਤਾ ਇੱਕ ਹਾਦਸੇ ਵਿੱਚ ਚਲੇ ਗਏ ਸਨ। ਉਹਨਾਂ ਤੋਂ ਬਾਅਦ ਦਾਦੀ ਨੇ ਹੀ ਉਸ ਨੂੰ ਪਾਲਿਆ ਸੀ। ਇੱਕ ਦਿਨ ਮੀਰਾ ਆਪਣੇ ਪੁਰਾਣੇ ਸੰਦੂਕ ਵਿੱਚੋਂ ਕੁਝ ਖੇਡਣ ਵਾਲੀਆਂ ਚੀਜ਼ਾਂ ਲੱਭ ਰਹੀ ਸੀ ਕਿ ਉਸ ਨੂੰ ਇੱਕ ਸੋਹਣੀ ਪਰ ਬਹੁਤ ਹੀ ਪੁਰਾਣੀ ਪਿੰਨ ਮਿਲੀ। ਇਹ ਪਿੰਨ ਹੋਰਾਂ ਪਿੰਨਾਂ ਵਾਂਗ ਨਹੀਂ ਸੀ। ਇਸ ਦੀ ਚਮਕ ਸਭ ਤੋਂ ਅਲੱਗ ਹੀ ਸੀ, ਜਿਵੇਂ ਚਾਂਦਨੀ ਰਾਤ ਵਿੱਚ ਕੋਈ ਤਾਰਾ ਚਮਕਦਾ ਨਾ। ਮੀਰਾ ਨੇ ਹੌਲੀ-ਹੌਲੀ ਪਿੰਨ ਚੁੱਕੀ ਤੇ ਆਪਣੇ ਦਾਦੀ ਨੂੰ ਦਿਖਾਈ। ਦਾਦੀ ਦੇ ਚਿਹਰੇ ਤੇ ਵੀ ਹੈਰਾਨੀ ਸੀ। ਉਸਨੇ ਆਖਿਆ, "ਇਹ ਤਾਂ ਬਹੁਤ ਪੁਰਾਣਾ ਪਿੰਨ ਹੈ। ਬੱਚੇ ਕਹਿੰਦੇ ਨੇ ਇਹ ਜਾਦੂਈ ਪਿੰਨ ਹੈ, ਪਰ ਇਹ ਸੱਚ ਹੈ ਜਾਂ ਨਹੀਂ, ਇਹ ਨਹੀਂ ਪਤਾ।" ਮੀਰਾ ਨੇ ਖਿਲਖਿਲਾ ਕੇ ਕਿਹਾ, "ਜੇ ਇਹ ਜਾਦੂਈ ਹੋਵੇ ਤਾਂ ਕੀ ਇਹ ਮੇਰੀਆਂ ਇੱਛਾਵਾਂ ਪੂਰਾ ਕਰ ਸਕਦੀ ਹੈ?" ਦਾਦੀ ਨੇ ਹੱਸਦੇ ਹੋਏ ਕਿਹਾ, "ਸ਼ਾਇਦ, ਪਰ ਧਿਆਨ ਰੱਖੀਂ, ਹਰ ਜਾਦੂ ਦੀ ਇੱਕ ਕੀਮਤ ਹੁੰਦੀ ਹੈ।" ਮੀਰਾ ਨੇ ਰਾਤ ਨੂੰ ਪਿੰਨ ਨੂੰ ਆਪਣੇ ਸਿਰਹਾਣੇ ਹੇਠਾਂ ਰੱਖ ਲਿਆ। ਉਸ ਦੇ ਮਨ ਵਿੱਚ ਇੱਕ ਸੋਚ ਆਈ, ਜੇ ਇਹ ਸੱਚਮੁੱਚ ਜਾਦੂ ਕਰਦਾ ਪਿੰਨ ਹੋਇਆ ਤਾਂ ਮੈਂ ਇਸ ਇੱਕ ਛੋਟਾ ਖਜ਼ਾਨਾ ਕਿਉਂ ਨਾ ਮੰਗਾਂ ਇਸ ਤੋਂ? ਅਗਲੀ ਸਵੇਰ ਜਦੋਂ ਮੀਰਾ ਉੱਠੀ ਤਾਂ ਉਸ ਦੇ ਸੰਦੂਕ ਵਿੱਚ ਇੱਕ ਛੋਟਾ ਜਿਹਾ ਲੋਹੇ ਦਾ ਡੱਬਾ ਸੀ। ਜਦੋਂ ਉਸਨੇ ਖੋਲ੍ਹਿਆ ਤਾਂ ਅੰਦਰ ਸੁਨਹਿਰੀ ਸਿੱਕਿਆਂ ਦੀ ਚਮਕ ਸੀ। ਦਾਦੀ ਨੇ ਜਦੋਂ ਦੇਖਿਆ ਤਾਂ ਚੌਂਕ ਗਈ। ਦਾਦੀ ਨੇ ਗੰਭੀਰ ਹੋ ਕੇ ਕਿਹਾ, "ਮੀਰਾ, ਇਹ ਖਜ਼ਾਨਾ ਕਿਸੇ ਪੱਖੋਂ ਭੀਖ ਨਹੀਂ, ਇਸ ਪਿੰਨ ਤੋਂ ਮਿਲਿਆ। ਤੂੰ ਧਿਆਨ ਰੱਖੀਂ, ਜਾਦੂ ਲਾਲਚ ਵਧਾਉਂਦਾ ਏ।" ਪਰ ਮੀਰਾ ਤਾਂ ਖੁਸ਼ ਸੀ। ਉਹਨਾਂ ਨੇ ਉਹ ਸਿੱਕੇ ਗਰੀਬਾਂ ਵਿੱਚ ਵੰਡ ਦਿੱਤੇ। ਲੋਕ ਮੀਰਾ ਨੂੰ ਦੇਵੀ ਵਾਂਗ ਦੇਖਣ ਲੱਗੇ। ਚੰਦ ਰਾਤਾਂ ਬਾਅਦ ਪਿੰਡ ਵਿੱਚ ਅਜੀਬੋ-ਗਰੀਬ ਘਟਨਾਵਾਂ ਹੋਣ ਲੱਗੀਆਂ। ਕਿਸੇ ਦੇ ਘਰ ਦੀਆਂ ਚੀਜ਼ਾਂ ਆਪਣੇ ਆਪ ਉੱਡਣ ਲੱਗੀਆਂ। ਕਿਸੇ ਦੇ ਸੁਪਨੇ ਵਿੱਚ ਕਾਲੀ ਪਰਛਾਈ ਆਉਣ ਲੱਗੀ। ਦਾਦੀ ਨੇ ਕਿਹਾ, "ਮੀਰਾ, ਇਹ ਪਿੰਨ ਨੇ ਕੁਝ ਜ਼ਿਆਦਾ ਹੀ ਖੋਲ੍ਹ ਦਿੱਤਾ ਏ। ਇਹ ਜਾਦੂ ਸਿਰਫ ਚੰਗਾ ਨਹੀਂ ਹੁੰਦਾ, ਕਈ ਵਾਰੀ ਇਹ ਕਿਸੇ ਹੋਰ ਦੁਨੀਆ ਨੂੰ ਵੀ ਖੋਲ੍ਹ ਦਿੰਦਾ ਏ।" ਇੱਕ ਰਾਤ ਮੀਰਾ ਨੂੰ ਸੁਪਨੇ ਵਿੱਚ ਇੱਕ ਔਰਤ ਦਿਸੀ, ਜਿਸ ਨੇ ਕਾਲਾ ਘੁੰਗਟ, ਲੰਮੀਆਂ ਉਂਗਲਾਂ ਅਤੇ ਲਾਲ ਅੱਖਾਂ ਸਨ। ਉਸ ਨੇ ਕਿਹਾ, "ਤੂੰ ਮੇਰੀ ਪਿੰਨ ਨਾਲ ਖੇਡ ਰਹੀ ਐਂ, ਹੁਣ ਤੈਨੂੰ ਇਸ ਦੀ ਕੀਮਤ ਦੇਣੀ ਪਵੇਗੀ।"
ਮੀਰਾ ਨੇ ਦਾਦੀ ਨਾਲ ਮਿਲ ਕੇ ਪਿੰਨ ਦੀ ਖੋਜ ਕਰਨੀ ਸ਼ੁਰੂ ਕੀਤੀ। ਦਾਦੀ ਨੇ ਇੱਕ ਬਹੁਤ ਪੁਰਾਣੀ ਪੁਸਤਕ ਲਿਆਂਦੀ, ਤੰਤਰ ਮੰਤਰ ਦੇ ਰਖਵਾਲੇ। ਪੁਸਤਕ ਵਿੱਚ ਇੱਕ ਕਹਾਣੀ ਸੀ ਕਿ ਇੱਕ ਜਾਦੂਈ ਪਿੰਨ ਹੈ ਜਿਸ ਨੂੰ ਨਿੱਬੀ ਪਿੰਨ ਕਿਹਾ ਜਾਂਦਾ ਹੈ। ਉਹ ਇੱਕ ਚਮਤਕਾਰੀ ਰਖਵਾਲੀ ਵਸਤੂ ਹੈ। ਇਹ ਇੱਛਾਵਾਂ ਪੂਰੀਆਂ ਕਰਦੀ ਹੈ, ਪਰ ਹਰ ਵਾਰੀ ਇੱਕ ਸਾਇਆ ਵੀ ਜਗਾਉਂਦੀ ਹੈ। ਜੇ ਤਿੰਨ ਤੋਂ ਵੱਧ ਵਾਰੀ ਵਰਤੀ ਗਈ ਤਾਂ ਇਹ ਸਾਇਆ ਧਰਤੀ ਤੇ ਆ ਜਾਂਦਾ ਸੀ। ਮੀਰਾ ਨੇ ਪਹਿਲਾਂ ਹੀ ਇੱਕ ਵਾਰੀ ਵਰਤ ਲਿਆ ਸੀ, ਪਰ ਕੀ ਇਹ ਅਗਲੀ ਵਾਰੀ? ਮੀਰਾ ਨੇ ਦੂਜੀ ਵਾਰ ਪਿੰਨ ਵਰਤੀ ਜਦੋਂ ਦਾਦੀ ਦੀ ਤਬੀਅਤ ਖਰਾਬ ਹੋ ਗਈ। ਉਸ ਨੇ ਅਰਦਾਸ ਕੀਤੀ, ਮੈਂ ਕੁਝ ਨਹੀਂ ਚਾਹੁੰਦੀ, ਸਿਰਫ ਦਾਦੀ ਠੀਕ ਹੋ ਜਾਵੇ। ਦਾਦੀ ਠੀਕ ਹੋ ਗਈ। ਮਗਰ ਤੀਜੀ ਵਾਰੀ ਜਦੋਂ ਮੀਰਾ ਨੇ ਇੱਕ ਪੀੜਤ ਪਿੰਡ ਦੀ ਮਦਦ ਲਈ ਵਰਤੀ, ਤਾਂ ਉਸ ਰਾਤ ਪਿੰਡ ਦੀਆਂ ਗਲੀਆਂ ਵਿੱਚ ਅਜੀਬ ਅਜੀਬ ਆਵਾਜ਼ਾਂ ਆਉਣ ਲੱਗੀਆਂ। ਲੋਕ ਬਿਮਾਰ ਪੈਣ ਲੱਗੇ, ਪਾਣੀ ਖਤਮ ਹੋਣ ਲੱਗਿਆ, ਪੌਦੇ ਸੁੱਕਣ ਲੱਗ ਪਏ। ਦਾਦੀ ਨੇ ਕਿਹਾ, ਸਾਇਆ ਆ ਗਿਆ। ਸਾਇਆ ਮੀਰਾ ਨੂੰ ਸੁਪਨੇ ਵਿੱਚ ਕਿਹਾ, ਤੂੰ ਮੈਨੂੰ ਜਗਾਇਆ ਏ, ਹੁਣ ਤੂੰ ਜਾ ਤੇਰਾ ਪਿੰਡ। ਮੀਰਾ ਨੇ ਹਿੰਮਤ ਕੀਤੀ, ਪੁਸਤਕ ਵਿੱਚੋਂ ਇੱਕ ਮੰਤਰ ਲੱਭਿਆ, ਜੋ ਜਾਦੂ ਜਗਾਇਆ ਏ ਉਹੀ ਜਾਦੂ ਸੁਲਾਏ, ਨਿਰਮਲ ਹਿਰਦਾ ਸਾਫ਼ ਇਰਾਦਾ ਜਦ ਆਏ। ਮੀਰਾ ਨੇ ਪਿੰਨ ਨੂੰ ਪਾਣੀ ਵਿੱਚ ਰੱਖ ਕੇ ਮੰਤਰ ਪੜ੍ਹ ਲਿਆ। ਅਸਮਾਨ ਵਿੱਚ ਬਿਜਲੀ ਕੌਂਦੀ, ਧਰਤੀ ਕੰਬ ਉੱਠੀ। ਸਾਇਆ ਇੱਕ ਅੰਤਮ ਚੀਖ ਮਾਰ ਕੇ ਗਾਇਬ ਹੋ ਗਿਆ। ਮੀਰਾ ਨੇ ਪਿੰਨ ਨੂੰ ਇੱਕ ਲੱਕੜੀ ਦੇ ਡੱਬੇ ਵਿੱਚ ਰੱਖ ਦਿੱਤਾ, ਉਸ ਨੂੰ ਤਾਲਾ ਲਾਇਆ ਤੇ ਪਿੰਡ ਦੇ ਪੁਰਾਣੇ ਬੋਹੜ ਦੇ ਹੇਠਾਂ ਮਿੱਟੀ ਵਿੱਚ ਦੱਬ ਦਿੱਤਾ। ਦਾਦੀ ਨੇ ਕਿਹਾ, ਤੂੰ ਚੰਗਾ ਕੀਤਾ ਏ, ਇਹ ਪਿੰਨ ਫਿਰ ਕਿਸੇ ਦੀ ਇੱਛਾ ਪੂਰੀ ਨਾ ਕਰੇ, ਪਰ ਕਿਸੇ ਦੀ ਬਰਬਾਦੀ ਵੀ ਨਾ ਲਿਆਵੇ। ਮੀਰਾ ਨੂੰ ਜਦ ਅਸਲ ਵਿੱਚ ਸਮਝ ਆ ਗਿਆ ਕਿ ਅਸਲੀ ਜਾਦੂ ਕਿਸੇ ਪਿੰਨ ਜਾਂ ਤਾਵੀਜ਼ ਵਿੱਚ ਨਹੀਂ, ਇਨਸਾਨ ਦੇ ਦਿਲ ਦੀ ਨੀਅਤ ਵਿੱਚ ਹੁੰਦਾ ਏ, ਉਹ ਅਗਲੇ ਸਾਲ ਆਪਣੀ ਪੜ੍ਹਾਈ ਪੂਰੀ ਕਰਕੇ ਪਿੰਡ ਦੀ ਪਹਿਲੀ ਡਾਕਟਰ ਬਣੀ। ਲੋਕ ਕਹਿੰਦੇ, ਮਸੀਹਾ ਸੀ ਮੀਰਾ, ਜਿਸ ਕੋਲ ਸੱਚਾ ਜਾਦੂ ਹੈ। ਇਹ ਕਹਾਣੀ ਸਾਨੂੰ ਇਹੀ ਸਿਖਾਉਂਦੀ ਹੈ ਕਿ ਹਰ ਚਮਕਦੀ ਚੀਜ਼ ਸੋਨਾ ਨਹੀਂ ਹੁੰਦੀ ਤੇ ਜਾਦੂ ਦੀ ਕੀਮਤ ਹੁੰਦੀ ਹੈ ਤੇ ਸੱਚੀ ਤਾਕਤ ਤਾਂ ਆਪਣੇ ਅੰਦਰ ਹੀ ਹੁੰਦੀ ਹੈ। ਇਸ ਲਈ ਸਾਨੂੰ ਹਮੇਸ਼ਾ ਆਪਣੀ ਮਿਹਨਤ ਦੇ ਨਾਲ ਅੱਗੇ ਵਧਣਾ ਚਾਹੀਦਾ ਹੈ। ਜਦੋਂ ਅਸੀਂ ਕਿਤੇ ਇਹੋ ਜਿਹੇ ਜਾਦੂ ਭਰੀਆਂ ਚੀਜ਼ਾਂ ਨਾਲ ਸੋਚਦੇ ਹਾਂ ਕਿ ਕੁਝ ਟਾਈਮ ਲਈ ਸਾਨੂੰ ਇਹ ਚੀਜ਼ਾਂ ਸੁੱਖ ਤਾਂ ਦਿੰਦੀਆਂ ਨੇ, ਪਰ ਇਹਨਾਂ ਦਾ ਦੁੱਖ ਵੀ ਬਹੁਤ ਹੁੰਦਾ ਹੈ। ਇਸ ਲਈ ਸਾਨੂੰ ਇਹਨਾਂ ਚੀਜ਼ਾਂ ਤੋਂ ਦੂਰ ਰਹਿ ਕੇ ਆਪਣੀ ਮਿਹਨਤ ਦੇ ਨਾਲ ਅੱਗੇ ਵਧਣਾ ਚਾਹੀਦਾ ਹੈ।
ਤੇ ਮੀਰਾ ਨੇ ਵੀ ਇਸੇ ਤਰ੍ਹਾਂ ਆਪਣੀ ਮਿਹਨਤ ਦੇ ਨਾਲ ਪੜ੍ਹਾਈ ਕੀਤੀ। ਹੌਲੀ-ਹੌਲੀ ਉਹ ਵੱਡੀ ਡਾਕਟਰ ਬਣ ਗਈ, ਜੋ ਪਿੰਡ ਵਿੱਚ ਫ੍ਰੀ ਲੋਕਾਂ ਦਾ ਇਲਾਜ ਕਰਦੀ, ਜਿਸ ਨਾਲ ਪਿੰਡ ਵਿੱਚੋਂ ਬਿਮਾਰੀਆਂ ਜਾਣ ਲੱਗੀਆਂ। ਮੀਰਾ ਨੇ ਪਿੰਡ ਦੇ ਲੋਕਾਂ ਨੂੰ ਸਮਝਾਇਆ ਕਿ ਤੁਹਾਡੇ ਥਾਵਾਂ ਤੇ ਆਲੇ-ਦੁਆਲੇ ਜੋ ਪਾਣੀ ਖੜਾ ਰਹਿੰਦਾ ਏ, ਉਸ ਵਿੱਚ ਮੱਛਰ ਪੈਦਾ ਹੁੰਦਾ ਹੈ, ਜਿਸ ਨਾਲ ਬਿਮਾਰੀਆਂ ਲੱਗਦੀਆਂ ਨੇ। ਤੇ ਉਹ ਸਾਰੇ ਲੋਕਾਂ ਨੇ ਮੀਰਾ ਦੀ ਹਰ ਗੱਲ ਨੂੰ ਮੰਨਿਆ ਤੇ ਆਪਣੇ ਆਲੇ ਦੁਆਲਿਆਂ ਦੀਆਂ ਸਫਾਈਆਂ ਕਰਨੀਆਂ ਸ਼ੁਰੂ ਕਰ ਦਿੱਤੀਆਂ, ਜਿਸ ਨਾਲ ਪਾਣੀ ਖੜਨਾ ਬੰਦ ਹੋ ਗਿਆ ਤੇ ਪਿੰਡ ਵਿੱਚ ਬਿਮਾਰੀਆਂ ਬਿਲਕੁਲ ਘਟ ਗਈਆਂ। ਤੇ ਉਸ ਤੋਂ ਬਾਅਦ ਹੌਲੀ-ਹੌਲੀ ਮੀਰਾ ਨੇ ਹੋਰ ਵੱਡੀ ਪੜ੍ਹਾਈ ਕੀਤੀ, ਜਿਸ ਨਾਲ ਉਸ ਨੂੰ ਸਰਕਾਰ ਨੇ ਵੀ ਇੱਕ ਵੱਡਾ ਹਸਪਤਾਲ ਬਣਾਉਣ ਵਿੱਚ ਮਦਦ ਕੀਤੀ। ਹੁਣ ਮੀਰਾ ਨੇ ਆਪਣੇ ਪਿੰਡ ਵਿੱਚ ਹੀ ਇੱਕ ਵੱਡਾ ਹਸਪਤਾਲ ਖੋਲ੍ਹ ਲਿਆ ਸੀ, ਕਿਉਂਕਿ ਮੀਰਾ ਚਾਹੁੰਦੀ ਸੀ ਕਿ ਜਦੋਂ ਵੀ ਉਸਦੇ ਪਿੰਡ ਦਾ ਕੋਈ ਵੀ ਬਜ਼ੁਰਗ ਜਾਂ ਕੋਈ ਵੀ ਬੰਦਾ ਬਿਮਾਰ ਹੁੰਦਾ ਏ, ਉਸ ਨੂੰ ਬਹੁਤ ਦੂਰ ਲੈ ਕੇ ਜਾਣਾ ਪੈਂਦਾ ਏ, ਪਰ ਮੀਰਾ ਨੂੰ ਇਹ ਸਭ ਚੰਗਾ ਨਹੀਂ ਸੀ ਲੱਗਦਾ। ਇਸ ਲਈ ਮੀਰਾ ਨੇ ਆਪਣੇ ਪਿੰਡ ਵਿੱਚ ਹੀ ਇੱਕ ਵੱਡਾ ਹਸਪਤਾਲ ਖੋਲ੍ਹ ਲਿਆ ਸੀ, ਜਿਸ ਦੇ ਨਾਲ ਹੁਣ ਲੋਕਾਂ ਨੂੰ ਦੂਰ ਜਾਣਾ ਔਖਾ ਲੱਗਦਾ ਸੀ ਤੇ ਹੁਣ ਨਹੀਂ ਸੀ ਲੱਗਦਾ। ਸਾਰੇ ਲੋਕ ਆਪਣੇ ਪਿੰਡ ਦੇ ਹਸਪਤਾਲ ਵਿੱਚ ਹੀ ਆਪਣਾ ਇਲਾਜ ਕਰਾਉਂਦੇ ਸਨ ਤੇ ਮੀਰਾ ਗਰੀਬਾਂ ਦੀ ਮੁਫਤ ਵਿੱਚ ਇਲਾਜ ਕਰਦੀ ਸੀ ਤੇ ਜੇ ਉਹ ਕਿਸੇ ਤੋਂ ਪੈਸੇ ਵੀ ਲੈਂਦੀ ਸੀ ਤਾਂ ਉਸ ਨਾਲ ਉਹ ਗਰੀਬਾਂ ਦਾ ਭਲਾ ਕਰ ਦਿੰਦੀ ਸੀ। ਮੀਰਾ ਦੀ ਦਾਦੀ ਵੀ ਮੀਰਾ ਨੂੰ ਇਹ ਸਭ ਕਰਦੇ ਦੇਖ ਕੇ ਹੁਣ ਬਹੁਤ ਖੁਸ਼ ਸੀ, ਕਿਉਂਕਿ ਮੀਰਾ ਨੂੰ ਹੁਣ ਸਮਝ ਆ ਚੁੱਕੀ ਸੀ ਕਿ ਅਸਲੀ ਤਾਕਤ ਕਿਸੇ ਬਾਹਰਲੇ ਜਾਦੂ ਵਿੱਚ ਨਹੀਂ, ਉਹਨਾਂ ਦੇ ਆਪਣੇ ਅੰਦਰ ਜੋ ਜਾਦੂ ਹੈ ਉਸ ਵਿੱਚ ਹੈ। ਹੁਣ ਮੀਰਾ ਬਹੁਤ ਜ਼ਿਆਦਾ ਖੁਸ਼ ਸੀ ਤੇ ਉਹ ਖੁਸ਼ੀ-ਖੁਸ਼ੀ ਆਪਣੇ ਘਰ ਆਪਣੀ ਦਾਦੀ ਨਾਲ ਤੇ ਆਪਣੇ ਪਿੰਡ ਵਿੱਚ ਰਹਿਣ ਲੱਗੀ। ਹੌਲੀ-ਹੌਲੀ ਮੀਰਾ ਵੱਡੀ ਹੁੰਦੀ ਗਈ, ਸਮਝਦਾਰ ਹੁੰਦੀ ਗਈ ਤੇ ਉਸ ਨੂੰ ਇੱਕ ਡਾਕਟਰ ਦੋਸਤ ਵੀ ਮਿਲਿਆ, ਜੋ ਉਸ ਦੇ ਨਾਲ ਹਮੇਸ਼ਾ ਰਹਿੰਦਾ ਸੀ ਤੇ ਮੀਰਾ ਨੇ ਉਸ ਨਾਲ ਵਿਆਹ ਕਰਾਉਣ ਦਾ ਵੀ ਫੈਸਲਾ ਕਰ ਲਿਆ। ਹੁਣ ਮੀਰਾ ਵਿਆਹ ਦੇ ਯੋਗ ਹੋ ਚੁੱਕੀ ਸੀ ਤੇ ਉਸ ਡਾਕਟਰ ਨਾਲ ਵੀ ਉਸ ਦਾ ਵਿਆਹ ਹੋ ਗਿਆ। ਹੁਣ ਉਹ ਦੋਵੇਂ ਪਤੀ ਪਤਨੀ ਮਿਲ ਕੇ ਪਰਿਵਾਰ ਦੀ ਸੇਵਾ ਕਰਦੇ, ਆਪਣੇ ਘਰ ਪਰਿਵਾਰ ਦੀ ਸੇਵਾ ਕਰਦੇ ਤੇ ਪਿੰਡ ਵਾਲਿਆਂ ਦੀ ਸੇਵਾ ਕਰਦੇ ਸਨ। ਮੀਰਾ ਹਮੇਸ਼ਾ ਆਪਣੇ ਪਿੰਡ ਨੂੰ ਪਹਿਲ ਦਿੰਦੀ ਸੀ, ਕਿਉਂਕਿ ਉਹ ਜਾਣਦੀ ਸੀ ਕਿ ਜਿਸ ਪਿੰਡ ਵਿੱਚ ਉਹ ਰਹੀ ਹੈ, ਉਹ ਪਿੰਡ ਉਸ ਲਈ ਕੀ ਹੈ। ਤੇ ਮੀਰਾ ਹੁਣ ਬਹੁਤ ਸਮਝਦਾਰ ਕੁੜੀ ਬਣ ਚੁੱਕੀ ਸੀ। ਇਸ ਲਈ ਇਹੀ ਕਿਹਾ ਜਾਂਦਾ ਹੈ ਕਿ ਸਾਨੂੰ ਇਹਨਾਂ ਬਾਹਰਲੀਆਂ ਚੀਜ਼ਾਂ ਦੇ ਚੱਕਰਾਂ 'ਚ ਨਹੀਂ ਪੈਣਾ ਚਾਹੀਦਾ। ਸਾਨੂੰ ਆਪਣੇ ਮਨ ਅੰਦਰ ਜੋ ਜਾਦੂ ਹੈ, ਜੋ ਸਾਡੇ ਅੰਦਰ ਤਾਕਤ ਹੈ, ਉਸ ਦੇ ਨਾਲ ਅੱਗੇ ਵਧਣਾ ਚਾਹੀਦਾ ਹੈ। ਮੀਰਾ ਨੇ ਵੀ ਇਸੇ ਤਰ੍ਹਾਂ ਆਪਣੀ ਤਾਕਤ ਦਾ ਇਸਤੇਮਾਲ ਕਰਕੇ ਅੱਗੇ ਵਧੀ ਤੇ ਆਪਣੇ ਪਿੰਡ ਵਿੱਚ ਇੱਕ ਨਵੀਂ ਕ੍ਰਾਂਤੀ ਲਿਆਈ, ਜਿਸ ਦੇ ਨਾਲ ਉਸਨੇ ਹਸਪਤਾਲ ਖੋਲ੍ਹਿਆ ਤੇ ਆਪਣੇ ਪਿੰਡ ਵਾਲਿਆਂ ਦੀ ਮਦਦ ਕੀਤੀ। ਜੇਕਰ ਤੁਹਾਨੂੰ ਸਾਡੀ ਅੱਜ ਦੀ ਇਹ ਕਹਾਣੀ ਵਧੀਆ ਲੱਗੀ ਹੋਵੇ ਤਾਂ ਚੈਨਲ ਨੂੰ ਬਹੁਤ ਸਾਰਾ ਪਿਆਰ ਦੇਣਾ, ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ। ਅਸੀਂ ਇਸੇ ਤਰ੍ਹਾਂ ਤੁਹਾਡੇ ਲਈ ਨਵੀਆਂ ਤੋਂ ਨਵੀਆਂ ਪੰਜਾਬੀ ਕਹਾਣੀਆਂ ਲੈ ਕੇ ਆਵਾਂਗੇ।
ਤੇ ਆਓ ਜੀ, ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ ਇੱਕ ਬਹੁਤ ਹੀ ਪਿਆਰੇ ਜਿਹੇ ਭਾਲੂ ਦੀ ਕਹਾਣੀ। ਇੱਕ ਵਾਰ ਦੀ ਗੱਲ ਹੈ, ਇੱਕ ਵੱਡੇ ਅਤੇ ਸੰਘਣੇ ਜੰਗਲ ਵਿੱਚ ਇੱਕ ਪਿਆਰਾ ਜਿਹਾ ਭਾਲੂ ਰਹਿੰਦਾ ਸੀ।
ਉਸ ਭਾਲੂ ਦਾ ਨਾਂ ਬੱਲੂ ਸੀ। ਬੱਲੂ ਇੱਕ ਮੋਟਾ ਤਾਜ਼ਾ ਭੂਰੇ ਰੰਗ ਦਾ ਭਾਲੂ ਸੀ, ਜਿਸ ਦੀ ਮਿੱਠੀ ਬਹੁਤ ਹੀ ਮੁਸਕਾਨ ਤੇ ਚਮਕਦਾਰ ਅੱਖਾਂ ਸੀ। ਉਹ ਜੰਗਲ ਵਿੱਚ ਸਭ ਦਾ ਦੋਸਤ ਸੀ। ਜਦੋਂ ਵੀ ਕੋਈ ਨਵਾਂ ਜਾਨਵਰ ਜੰਗਲ ਵਿੱਚ ਆਉਂਦਾ, ਬੱਲੂ ਉਹਨਾਂ ਦਾ ਖੁੱਲੇ ਦਿਲ ਨਾਲ ਸਵਾਗਤ ਕਰਦਾ ਸੀ। ਉਹ ਆਪਣੇ ਦੋਸਤਾਂ ਖਰਗੋਸ਼, ਚਿੰਟੂ, ਹੋਰ ਤੋਤਾ, ਟੋਮੀ ਅਤੇ ਚਤੁਰ ਲੰਗੂਰ ਸਾਰਿਆਂ ਦੇ ਨਾਲ ਉਹਨਾਂ ਨੂੰ ਕਹਾਣੀਆਂ ਸੁਣਾਉਂਦਾ ਬੈਠ ਕੇ। ਇੱਕ ਦਿਨ ਜਦੋਂ ਗਰਮੀਆਂ ਦੀ ਰੁੱਤ ਆਉਂਦੀ ਆ, ਬੱਲੂ ਨੂੰ ਚਿੰਤਾ ਹੋਣ ਲੱਗਦੀ ਆ ਕਿ ਕਿਵੇਂ ਪਾਣੀ ਅਤੇ ਖਾਣ ਪੀਣ ਦੀਆਂ ਚੀਜ਼ਾਂ ਸੰਭਾਲੀਆਂ ਜਾਣ ਤਾਂ ਜੋ ਉਹ ਖਰਾਬ ਨਾ ਹੋਣ। ਤੇ ਜੰਗਲ ਵਿੱਚ ਇੱਕ ਸੁੱਕੀ ਨਦੀ ਸੀ, ਪਰ ਉਹ ਹਰ ਰੁੱਤ ਵਿੱਚ ਪਾਣੀ ਨਾਲ ਭਰੀ ਰਹਿੰਦੀ ਸੀ। ਇੱਕ ਦਿਨ ਜਦੋਂ ਬੱਲੂ ਆਪਣੇ ਦੋਸਤਾਂ ਦੇ ਨਾਲ ਨਦੀ ਦੇ ਕੰਢੇ ਗਿਆ, ਉਹਨਾਂ ਨੇ ਦੇਖਿਆ ਕਿ ਪਾਣੀ ਘੱਟ ਹੁੰਦਾ ਜਾ ਰਿਹਾ ਸੀ। ਬੱਲੂ ਨੇ ਸੋਚਿਆ ਕਿ ਜੇਕਰ ਉਹਨਾਂ ਨੇ ਹੁਣੇ ਇੰਤਜ਼ਾਮ ਨਾ ਕੀਤਾ ਤਾਂ ਆਉਣ ਵਾਲੀਆਂ ਰੁੱਤਾਂ ਵਿੱਚ ਉਹਨਾਂ ਨੂੰ ਤਕਲੀਫ ਹੋ ਸਕਦੀ ਹੈ। ਬੱਲੂ ਅਜੇ ਅਜਿਹਾ ਸੋਚ ਹੀ ਰਿਹਾ ਸੀ, ਉਹਨਾਂ ਨੇ ਆਪਣੀ ਹੀ ਚਤੁਰਾਈ ਤੇ ਤਾਕਤ ਨੂੰ ਵਰਤ ਕੇ ਇੱਕ ਨਵੀਂ ਤਲਾਬ ਬਣਾਉਣ ਦੀ ਯੋਜਨਾ ਬਣਾਈ। ਉਸ ਦੇ ਦੋਸਤ ਵੀ ਉਸ ਦੀ ਮਦਦ ਕਰਨ ਲਈ ਤਿਆਰ ਹੋ ਗਏ। ਬੱਲੂ ਅਤੇ ਉਸ ਦੇ ਦੋਸਤਾਂ ਨੇ ਮਿਲ ਕੇ ਨਦੀ ਦੇ ਕੋਲ ਇੱਕ ਨਵੀਂ ਤਲਾਬ ਖੋਦਣੀ ਸ਼ੁਰੂ ਕਰ ਦਿੱਤੀ। ਹਾਥੀ ਗੱਗੂ ਨੇ ਆਪਣੀ ਸੁੰਡ ਨਾਲ ਮਿੱਟੀ ਖੋਦੀ। ਬੀਮੂ ਨੇ ਨੌਜਵਾਨ ਦੋਸਤਾਂ ਨੂੰ ਸਮਝਾਇਆ ਕਿ ਉਹ ਕਿਵੇਂ ਮਦਦ ਕਰ ਸਕਦੇ ਨੇ ਅਤੇ ਤੋਤਾ ਟੋਮੀ ਨੇ ਉੱਚੀ ਉੱਡ ਕੇ ਇਹ ਦੇਖਿਆ ਕਿ ਤਲਾਬ ਕਿੰਨਾ ਵੱਡਾ ਹੋ ਰਿਹਾ ਏ। ਕਈ ਦਿਨਾਂ ਦੀ ਮਿਹਨਤ ਤੋਂ ਬਾਅਦ ਤਲਾਬ ਤਿਆਰ ਹੋ ਗਿਆ। ਬੱਲੂ ਨੇ ਖੁਸ਼ੀ-ਖੁਸ਼ੀ ਆਪਣੇ ਦੋਸਤਾਂ ਦੀ ਮਿਹਨਤ ਦੀ ਸ਼ਲਾਘਾ ਕੀਤੀ, ਉਹਨਾਂ ਦਾ ਧੰਨਵਾਦ ਕੀਤਾ। ਜਲਦੀ ਹੀ ਮੀਂਹ ਪਿਆ ਅਤੇ ਤਲਾਬ ਪਾਣੀ ਨਾਲ ਭਰ ਗਿਆ। ਹੁਣ ਉਹਨਾਂ ਨੂੰ ਸੁੱਕੀ ਰੁੱਤ ਵਿੱਚ ਵੀ ਪਾਣੀ ਦੀ ਚਿੰਤਾ ਨਹੀਂ ਸੀ। ਇੱਕ ਦਿਨ ਜਦੋਂ ਸਾਰੇ ਜਾਨਵਰ ਤਲਾਬ ਦੇ ਕੋਲ ਆਰਾਮ ਕਰ ਰਹੇ ਸੀ, ਸ਼ੇਰ ਵੀ ਉੱਥੇ ਆ ਗਿਆ। ਉਹ ਬਹੁਤ ਹੀ ਗੁੱਸੇ ਵਿੱਚ ਸੀ ਕਿਉਂਕਿ ਉਸ ਜੰਗਲ ਵਿੱਚ ਪਾਣੀ ਨਹੀਂ ਸੀ। ਉਸ ਨੇ ਗਰਜਦੇ ਹੋਏ ਕਿਹਾ, "ਇਹ ਪਾਣੀ ਮੇਰਾ ਹੈ। ਮੈਂ ਇੱਥੇ ਪਾਣੀ ਪੀਣ ਆਇਆ ਹਾਂ ਅਤੇ ਕੋਈ ਹੋਰ ਇਸ ਪਾਣੀ ਨੂੰ ਨਹੀਂ ਪੀਵੇਗਾ ਤੇ ਨਾ ਹੀ ਕੋਈ ਮੇਰਾ ਵਿਰੋਧ ਕਰ ਸਕਦਾ ਹੈ।" ਸਾਰੇ ਜਾਨਵਰ ਡਰ ਗਏ, ਪਰ ਬੱਲੂ ਨੇ ਹਿੰਮਤ ਨਾ ਹਾਰੀ। ਉਸ ਨੇ ਸ਼ੇਰ ਦੇ ਕੋਲ ਜਾ ਕੇ ਕਿਹਾ, "ਸੁਲਤਾਨ ਭਰਾ, ਇਹ ਪਾਣੀ ਸਾਡੇ ਸਾਰੇ ਦੋਸਤਾਂ ਲਈ ਹੈ।
ਇਸ ਨੂੰ ਪਾਉਣ ਲਈ ਅਸੀਂ ਬਹੁਤ ਮਿਹਨਤ ਕੀਤੀ ਹੈ। ਅਸੀਂ ਸਾਰੇ ਦੋਸਤਾਂ ਨੇ ਰਲ ਕੇ ਪਹਿਲਾਂ ਟੋਆ ਪੁੱਟਿਆ, ਫਿਰ ਉਸ ਵਿੱਚ ਪਾਣੀ ਆਇਆ। ਇਸ ਲਈ ਜੇਕਰ ਤੁਸੀਂ ਚਾਹੋ, ਤੁਸੀਂ ਵੀ ਇੱਥੋਂ ਪਾਣੀ ਪੀ ਸਕਦੇ ਹੋ, ਪਰ ਤੁਸੀਂ ਇਹ ਨਹੀਂ ਕਹਿ ਸਕਦੇ ਕਿ ਇਹ ਪਾਣੀ ਸਿਰਫ ਮੇਰਾ ਏ, ਕਿਉਂਕਿ ਇਸ ਵਿੱਚ ਸਾਡੀ ਸਾਰਿਆਂ ਦੀ ਮਿਹਨਤ ਸ਼ਾਮਲ ਹੈ। ਅਸੀਂ ਇਸ ਨੂੰ ਬੜੀ ਮਿਹਨਤ ਦੇ ਨਾਲ ਬਣਾਇਆ ਏ, ਪਰ ਸਾਨੂੰ ਮਿਲ ਕੇ ਹੀ ਇਸ ਨੂੰ ਸੰਭਾਲਣਾ ਪਵੇਗਾ। ਸ਼ੇਰ ਨੇ ਪਹਿਲਾਂ ਗੁੱਸੇ ਵਿੱਚ ਦੇਖਿਆ, ਪਰ ਫਿਰ ਜਦੋਂ ਉਸਨੇ ਬੱਲੂ ਦੀ ਗੱਲ ਨੂੰ ਸੋਚਿਆ ਕਿ ਉਸ ਦੀ ਗੱਲ ਤਾਂ ਸਹੀ ਹੈ, ਤਾਂ ਉਸਨੇ ਆਪਣੀ ਥੋੜੀ ਜਿਹੀ ਆਵਾਜ਼ ਨੂੰ ਧੀਮੀ ਕਰਦੇ ਹੋਏ ਹੌਲੀ ਜਿਹੇ ਕਿਹਾ, "ਬੱਲੂ, ਤੂੰ ਬਹੁਤ ਸਮਝਦਾਰ ਲੱਗਦਾ ਏਂ। ਇਸ ਤਲਾਬ ਦੀ ਰੱਖਿਆ ਵਿੱਚ ਮੈਂ ਵੀ ਤੁਹਾਡੀ ਮਦਦ ਕਰਾਂਗਾ ਤੇ ਜੋ ਮੇਤੋਂ ਬਣੂਗਾ, ਉਹ ਮੈਂ ਕਰਾਂਗਾ।" ਉਸ ਦਿਨ ਤੋਂ ਬਾਅਦ ਸ਼ੇਰ ਨੇ ਵੀ ਕਿਸੇ ਨੂੰ ਪਾਣੀ ਪੀਣ ਤੋਂ ਰੋਕਿਆ ਨਾ। ਉਹ ਵੀ ਹੋਰਾਂ ਜਾਨਵਰਾਂ ਦੇ ਨਾਲ ਉਸ ਤਲਾਬ ਦੀ ਰੱਖਿਆ ਕਰਦਾ। ਜੰਗਲ ਦੇ ਸਾਰੇ ਜਾਨਵਰ ਮਿਲ ਕੇ ਆਪਣੇ ਨਵੇਂ ਤਲਾਬ ਦੀ ਦੇਖਭਾਲ ਕਰਦੇ। ਕਈ ਜਾਨਵਰ ਦਿਨ ਦੇ ਵਿੱਚ ਸੌਂ ਜਾਂਦੇ ਤੇ ਕਈ ਜਾਨਵਰ ਰਾਤ ਨੂੰ ਰਾਖੀ ਕਰਦੇ ਤੇ ਕਈ ਦਿਨੇ ਰਾਖੀ ਕਰਦੇ। ਇਸ ਤਰ੍ਹਾਂ ਸਾਰੇ ਜਾਨਵਰ ਮਿਲ ਕੇ ਆਪਣੇ ਪਾਣੀ ਦੀ ਰੱਖਿਆ ਕਰਨ ਲੱਗੇ। ਹੌਲੀ-ਹੌਲੀ ਉਹਨਾਂ ਨੇ ਰਲ ਕੇ ਭੋਜਨ ਦਾ ਪ੍ਰਬੰਧ ਕਰਨਾ ਵੀ ਸ਼ੁਰੂ ਕਰ ਦਿੱਤਾ। ਜਿਵੇਂ ਕੁਝ ਜੀਵ ਅਜੇ ਰਾਖੀ ਕਰਦੇ, ਜਾਨੂੰ ਦੂਜੇ ਜੀਵ ਭੋਜਨ ਲੈ ਕੇ ਆਉਂਦੇ। ਇਸ ਤਰ੍ਹਾਂ ਉਹਨਾਂ ਨੇ ਵੰਡ ਕੇ ਖਾਣਾ ਵੀ ਸਿੱਖ ਲਿਆ। ਹੁਣ ਸਾਰੇ ਜੰਗਲ ਦੇ ਪਸ਼ੂ ਪੰਛੀ ਸਾਰੇ ਬੱਲੂ ਦੇ ਨਾਲ ਖੁਸ਼ੀ-ਖੁਸ਼ੀ ਰਲ ਕੇ ਰਹਿਣ ਲੱਗੇ। ਬੱਲੂ ਦੀ ਮਿਹਨਤ ਅਤੇ ਚਤੁਰਾਈ ਕਾਰਨ ਜੰਗਲ ਵਾਸੀਆਂ ਨੂੰ ਵੀ ਪਾਣੀ ਦੀ ਕੋਈ ਚਿੰਤਾ ਨਾ ਰਹੀ। ਹੁਣ ਹਰ ਕੋਈ ਖੁਸ਼ ਹੋ ਕੇ ਰਹਿਣ ਲੱਗਿਆ ਤੇ ਇਸ ਤਰ੍ਹਾਂ ਸਾਰੇ ਜਾਨਵਰ ਬੱਲੂ ਨੂੰ ਖੁਸ਼ੀ-ਖੁਸ਼ੀ ਹੋਰ ਵੀ ਜ਼ਿਆਦਾ ਪਿਆਰ ਕਰਨ ਲੱਗੇ। ਇਸ ਕਹਾਣੀ ਤੋਂ ਸਾਨੂੰ ਇਹੀ ਸਿੱਖਿਆ ਮਿਲਦੀ ਹੈ ਕਿ ਮਿਲ ਜੁਲ ਕੇ ਰਹਿਣਾ ਅਤੇ ਦੋਸਤਾਂ ਦੀ ਮਦਦ ਕਰਨੀ ਹੀ ਜ਼ਿੰਦਗੀ ਵਿੱਚ ਸਭ ਤੋਂ ਵੱਡੀ ਸਮਝਦਾਰੀ ਦੀ ਗੱਲ ਹੈ। ਜਦੋਂ ਅਸੀਂ ਆਪਣੇ ਦੋਸਤਾਂ ਦੀ ਮਦਦ ਕਰਦੇ ਹਾਂ ਤੇ ਸਾਰੇ ਆਪਸ ਵਿੱਚ ਮਿਲ ਵਰਤ ਕੇ ਰਹਿੰਦੇ ਹਾਂ, ਵੰਡ ਕੇ ਖਾਂਦੇ ਹਾਂ, ਤਾਂ ਅਸੀਂ ਕਦੇ ਵੀ ਭੁੱਖੇ ਨਹੀਂ ਰਹਿੰਦੇ। ਤੇ ਬੱਲੂ ਨੇ ਵੀ ਅਜਿਹਾ ਹੀ ਕੀਤਾ ਸੀ। ਉਸਨੇ ਸਭ ਦਾ ਢਿੱਡ ਭਰਿਆ, ਨਾ ਕਿ ਸਿਰਫ ਆਪਣੇ ਬਾਰੇ ਸੋਚਿਆ, ਉਸਨੇ ਸਭ ਦੇ ਬਾਰੇ ਸੋਚਿਆ ਤੇ ਸਾਰਿਆਂ ਨੇ ਵੀ ਬੱਲੂ ਦਾ ਸਾਥ ਦਿੱਤਾ ਤੇ ਉਸ ਦਾ ਨਤੀਜਾ ਉਹਨਾਂ ਸਾਰਿਆਂ ਨੂੰ ਇਹ ਮਿਲਿਆ ਕਿ ਉਹਨਾਂ ਦੇ ਜੰਗਲ ਵਿੱਚ ਜੋ ਪਾਣੀ ਦੀ ਕਮੀ ਸੀ, ਉਹ ਦੂਰ ਹੋ ਗਈ ਤੇ ਪਾਣੀ ਦਾ ਤਲਾਬ ਭਰ ਗਿਆ ਤੇ ਸਾਰੇ ਜੀਵ ਜੰਤੂ, ਪਸ਼ੂ ਪੰਛੀ ਖੁਸ਼ੀ ਨਾਲ ਰਹਿਣ ਲੱਗੇ। ਮਿਲਦੇ ਹਾਂ ਜੀ ਅਗਲੀ ਨਵੀਂ ਕਹਾਣੀ ਦੇ ਨਾਲ। ਜੇਕਰ ਤੁਹਾਨੂੰ ਇਹ ਕਹਾਣੀ ਵਧੀਆ ਲੱਗੇ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।